ਇਹ ਹੈ ਜੀ ਇੱਥੋਂ ਦਾ ਸਵਾਗਤੀ ਗੇਟ ਔਰ ਇਸ ਤੋਂ ਅੱਗੇ ਜਿਹੜੀ ਗਰਾਊਂਡ ਅਲੱਗ-ਅਲੱਗ ਗੇਮਾਂ ਦੇ ਵਾਸਤੇ ਡਿਸਾਈਡ ਕੀਤੀਆਂ ਗਈਆਂ ਨੇ। ਕਬੱਡੀ ਦਾ ਮੈ- ਮੈਦਾਨ ਹੈ, ਕ੍ਰਿਕਟ ਵੀ ਹੈ, ਹਾਕੀ ਵੀ ਹੈ, ਰੱਸਾਕਸ਼ੀ ਵੀ ਹੈ ਔਰ ਉਹਦੇ 'ਚ ਸੂਕਰ ਵੀ ਹੈ ਔਰ ਪੰਜਾਬੀ ਕਲਚਰ ਪ੍ਰੋਗਰਾਮ ਵੀ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੇ। ਮਿਲਦੇ ਹਾਂ ਜਲਦੀ ਸਾਰੀਆਂ ਗੇਮਾਂ ਦੇ ਅਲੱਗ-ਅਲੱਗ ਪਲੇਅਰਸ ਦੇ ਨਾਲ ਔਰ ਆਏ ਹੋਏ ਮਹਿਮਾਨਾਂ ਦੇ ਨਾਲ।
ਦਾ ਤਾੜੀਆਂ ਮਾਰਦੇ ਮੇਰੇ ਵੀ ਅੱਜ ਦੀਆਂ ਛੱਤੀਵੀਆਂ ਸਿੱਖ ਖੇਡਾਂ ਐਡੀਲੇਡ ਦੀ ਧਰਤੀ ਤੇ ਔਰ ਕਬੱਡੀ ਦੀ ਪਹਿਲੀ ਕਬੱਡੀ ਮੇਰੇ ਵੀ ਉਹ ਖੇਡ ਮੈਦਾਨ 'ਚ ਪੈ ਗਈ ਹੈ। ਆਹ ਜ਼ਿਲ੍ਹੇ ਲੁਧਿਆਣੇ ਦੀ ਧਰਤੀ ਦਾ ਜਸ਼ਨ ਮੇਰੇ ਵੀਰੋ, ਆਲਮਗੀਰ ਸਾਹਿਬ ਦੀ ਧਰਤੀ ਹੈ, ਬਾਜਾਂ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਔਰ ਚਰਨ ਛੋਹ ਪ੍ਰਾਪਤ ਧਰਤੀ ਦੇ ਪਿੰਡ ਦਾ ਚੋਬਰ ਮੇਰੇ ਵੀਰੋ। ਇਸ ਸਮੇਂ ਜਸ਼ਨ ਪਹਿਲਾ ਡੇਢ ਵਾਲਾ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ। ਆ ਟੋਰਾਂਟੋ ਦੇ ਵਰਲਡ ਕੱਪ ਦਾ ਇੱਕ ਵਾਰ ਦਾ ਸੰਧੂਆ ਔਰ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਇੱਕ ਸਾਲ ਦੇ ਪੂਰੇ ਸੀਜ਼ਨ ਦਾ ਬੈਸਟ ਰੇਡਰ ਬੰਟੀ ਟਿੱਬੇ ਵਾਲਾ ਕਬੱਡੀ ਪਾਉਂਦਾ ਹੋਇਆ।
ਤੇ ਦੂਜੇ ਪਾਸੇ ਰਣੀਕਿਆਂ ਵਾਲਾ ਕਾਜੂ ਟਰਾਈ ਕਰਦਾ ਹੈ। ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਮਾਝੇ ਦੀ ਧਰਤੀ ਦਾ ਬੱਬਰ ਸ਼ੇਰ ਹੈ, ਲੋਪੋ ਕੇ ਪਿੰਡ ਹੈ ਤੇ ਦੁਨੀਆ ਨਿਰਮਲ ਨਿਰਮਲ ਦੇ ਨਾਂ ਨਾਲ ਜਾਣਦੀ ਹੈ। ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਕੌਂਕਿਆਂ ਵਾਲਾ ਮੋਟਾ ਇੱਕ ਪਾਸੇ ਹੈ ਤੇ ਸ਼ੂਸ਼ਕ ਵਾਲਾ ਫੂਲਾ ਤੇ ਨਾਲ ਕਹਿੰਦੇ ਸੁੱਖੇ ਭਿੰਡਰ ਵਰਗੇ ਔਰ ਰਾਜੂ ਵਰਗੇ ਮਾਂ ਖੇਡ ਕਬੱਡੀ ਦਾ ਰਾਜੂ ਸ਼ਾਹਪੁਰੀਆ। ਬੱਲੇ ਬੱਲੇ ਹੋ ਗਈ ਮਿੱਤਰੋ, ਨਹੀਂ ਰੀਸਾਂ। ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਪਾਲ ਮਾਲੇ ਦੀ ਧਰਤੀ ਦਾ ਕੌਡੀ ਪਾਉਂਦਾ ਉਹ ਸਵਰਨਿਆ ਖੇਡ ਕਹਾਣੀ।
ਆ ਮੁੰਡਾ ਜ਼ਿਲ੍ਹੇ ਮੋਗੇ ਨੂੰ ਬਿਲੋਂਗ ਕਰਦਾ ਮੇਰੇ ਪੰਜਾਬੀ ਵੀਰਿਓ, ਇਹ ਪਾਲ ਹੈ, ਇਹਦਾ ਮਾਲਾ ਪਿੰਡ ਹੈ। ਆਹ ਮੁੰਡਾ ਵੀ ਪੱਕੇ ਤੌਰ ਤੇ Australia ਦੀ ਧਰਤੀ ਤੇ ਵਸਿਆ ਔਰ ਦੂਸਰੇ ਬੰਨੇ ਜ਼ਿਲ੍ਹੇ ਸੰਗਰੂਰ ਦਾ ਰਣੀ ਕੇ ਪਿੰਡ ਹੈ, ਅੰਗਰੇਜ਼ ਸਿੰਘ ਨਾਂ ਗੱਭਰੂ ਦਾ, ਦੁਨੀਆ ਕਾਜੂ ਕਾਜੂ ਕਹਿੰਦੀ ਆ। ਲਓ ਦੇਖੋ ਅੱਜ ਦੀਆਂ ਸਿੱਖੇ ਦਾ ਪਹਿਲਾ ਜੱਫਾ।
ਰਣੀਕਿਆਂ ਵਾਲਾ, ਆਹ ਦੁਨੀਆ ਨੱਚ ਪਈ, ਆਹ ਬੱਲੇ ਬੱਲੇ ਹੋ ਗਈ। ਕਹਿੰਦੇ ਪਾਲ ਮਾਲੇ ਵਾਲੇ ਨੂੰ ਜੱਫਾ ਠੋਕਿਆ, ਪਰਲੇ ਪਾਸੇ ਜੱਫਾ ਲਾਉਣਾ ਪੈਣਾ। ਓਏ ਮੋਟਿਆ, ਓਏ ਸੁੱਖਿਆ ਬੂਲੇ ਨੰਗਲ ਦੀ ਧਰਤੀ ਦਾ ਭੂਰੀ, ਮਾਝੇ ਵਾਲਾ ਬੱਬਰ ਸ਼ੇਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਸਾਹਮਣੇ ਕੌਂਕਿਆਂ ਵਾਲੇ ਮੋਟੇ ਵਰਗੇ, ਰਾਜੂ ਵਰਗੇ ਫੂਲੇ, ਸ਼ੂਸ਼ਕ ਦੀ ਧਰਤੀ ਦਾ ਫੂਲਾ। ਆਓ ਕਹਿੰਦੇ ਪੈਰ ਬਾਰਡਰੋਂ ਪਾਰ ਹੋਣ ਦੇ ਇਸ਼ਾਰੇ। ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਕੌਡੀ ਪੈ ਗਈ ਡੇਰੇ ਬਾਬੇ ਨਾਨਕ ਦੀ ਧਰਤੀ ਦਾ ਗੱਜਣ, ਗੱਜਣ ਚੱਲਿਆ ਓਏ ਸੰਧੂਆ, ਛੇੜ ਕਹਾਣੀ।
ਆਓ ਕਹਿੰਦੇ ਡੇਰੇ ਬਾਬੇ ਨਾਨਕ ਦੀ ਧਰਤੀ ਆ ਮੇਰੇ ਵੀਰੋ, ਮਾਝੇ ਦੀ ਧਰਤੀ ਦਾ ਮਝੈਲ ਇਸ ਸਮੇਂ ਮਾਝੇ ਦਾ ਹੋਣਹਾਰ ਧਾਵੀ ਮੇਰੇ ਵੀਰੋ। ਆਓ ਕਹਿੰਦੇ ਇਕੱਠੀ ਫਲਾਈਟਾਂ ਪੰਜਾਬ ਤੋਂ, ਦਿੱਲੀ ਤੋਂ ਮੇਰੇ ਵੀਰੋ Australia ਵੱਲੋਂ ਆਈਆਂ। ਇਹ ਗੱਜਣ ਸਿੰਘ ਹੈ ਡੇਰੇ ਬਾਬੇ ਨਾਨਕ ਦੀ ਧਰਤੀ ਦਾ ਮੇਰੇ ਵੀਰੋ, ਆਪਣੀ ਟੀਮ ਦੇ ਲਈ ਸ਼ਾਨਦਾਰ ਨੰਬਰ ਦਾ ਵਾਧਾ ਕਰਦਾ ਹੋਇਆ ਔਰ ਅਗਲੀ ਰੇਡ ਪਾਉਣ ਦੇ ਲਈ ਜਸ਼ਨ ਆਲਮਗੀਰ ਸਾਹਿਬ ਦਾ ਚੱਲਿਆ ਸੰਧੂਆ।
ਤੇ ਥੱਬੇ ਥੱਬੇ ਦੇ ਪੱਟ ਗਾ ਚੌੜੀ ਛਾਤੀ ਹੈ, ਦੋ ਫੋੜਾਂ ਦਾ ਜੇਤੂ ਤੇ ਕਈ ਮੋਟਰਸਾਈਕਲ ਜਿੱਤੇ ਨੇ ਮੁੰਡੇ ਨੇ। ਔਰ ਨਿਊਜ਼ੀਲੈਂਡ ਦੇ ਵਰਲਡ ਕੱਪ ਦਾ ਬੈਸਟ ਰੇਡਰ ਰਿਹਾ, ਕੈਨੇਡਾ ਖੇਡਿਆ, Australia ਦੀ ਧਰਤੀ ਤੇ ਤੁਹਾਡੇ ਸਾਹਮਣੇ ਕੌਂਕਿਆਂ ਵਾਲਾ ਮੋਟਾ। ਆਓ ਬੱਲੇ ਬੱਲੇ ਹੋ ਗਈ ਮਿੱਤਰੋ, ਪਰ ਨੰਬਰ ਜਿਹੜਾ ਯਸ਼ਨ ਆਲਮਗੀਰੀ ਆਪਣੀ ਟੀਮ ਲਈ ਜੁੜ ਗਿਆ। ਕੌਡੀ ਪੈ ਗਈ ਉਸ ਵਾਰ ਸੁੱਖੇ ਦੀ ਤੇ ਛੇੜ ਕਹਾਣੀ।
ਆਓ ਕਹਿੰਦੇ ਸੁੱਖੇ ਦਾ ਜਿਉਣ ਵਾਲਾ ਪਿੰਡ ਹੈ ਮੇਰੇ ਵੀਰੋ, ਗਿਆਰਾਂ ਨੰਬਰ ਨਿੱਕਰ ਹੈ ਜਿਉਣ ਵਾਲੇ ਦੀ ਧਰਤੀ ਦਾ ਸੁੱਖਾ ਇਸ ਸਮੇਂ ਕਬੱਡੀ ਪਾਉਣ ਲਈ ਖੇਡ ਮੈਦਾਨ 'ਚ ਵਧਿਆ। ਇੱਕ ਗਲੀ ਤੇ ਮੈਂ ਦੇਖਦਾ ਟਿੱਬੇ ਦੀ ਧਰਤੀ ਮੇਰੇ ਵੀਰੋ, ਪੰਜਾਬ ਦਾ ਮਾਣ ਮੱਤਾ ਟਿੱਬ ਜਿੰਦੂ ਵਰਗੇ ਟਿੱਬੇ ਦੀ ਧਰਤੀ ਦੇ ਆ ਬੰਟੀ ਟਿੱਬੇ ਵਰਗੇ ਦੁਨੀਆ ਦੇ ਟੌਪਰ ਹੋਇਆ, ਅਮਨ ਵਰਗੇ ਪੁੱਜੇ ਹੋਏ ਆ, ਪਰ ਸਾਹਮਣੇ ਸੁੱਖਾ ਨੰਬਰ ਦਾ ਸ਼ਾਨਦਾਰ ਵਾਧਾ ਕਰ ਗਿਆ। ਔਰ ਅਗਲੀ ਰੇਡ ਪਾਉਣ ਦੇ ਲਈ ਲੋਪੋਕੇ ਵਾਲਾ ਹੁਣ ਨਿਰਮਲ ਵਧਿਆ ਹੋਇਆ।
ਤੇ ਆਓ ਕਹਿੰਦੇ ਨਿਰਮਲ ਲੋਪੋਕੇ ਵਾਲਾ ਕਬੱਡੀ ਪਾ ਰਿਹਾ। ਸੁੱਖੇ ਭਿੰਡਰਾ ਪਿਛਲੇ ਸਾਲ ਵੀ ਤਾਂ ਦੁਨੀਆ 'ਚ ਬੱਲੇ ਬੱਲੇ ਕਰਵਾਈ ਹੈ, ਪਰ ਰਾਜੂ ਨਾਲ ਮੁਕਾਬਲਾ ਤੇ ਇੱਕ ਪਾਸੇ ਨਿਰਮਲਾ ਲੋਪੋਕੇ ਵਾਲਾ ਨੰਬਰ ਆਪਣੀ ਟੀਮ ਲਈ ਜੋੜ ਗਿਆ। ਇਹਦੇ ਪਿਤਾ ਜੀ ਜਸਵਿੰਦਰ ਸਿੰਘ ਜੀ ਕਹਿੰਦੇ ਪਿੰਡ ਦੇ ਸਰਪੰਚ ਰਹੇ ਹੈ, ਇਹਦੇ ਤਾਇਆ ਜੀ ਪਿੰਡ ਦੇ ਨੰਬਰਦਾਰ ਨੇ, ਤਾਂ ਹੀ ਕਹਿੰਦੇ ਉਹਨਾਂ ਕਿ ਸਰਪੰਚਾਂ ਤੇ ਨੰਬਰਦਾਰਾਂ ਦਾ ਮੁੰਡਾ। ਆਓ ਕਹਿੰਦੇ ਬਾਖੇੜ ਕਬੱਡੀ ਦਾ ਗੱਡੀਆਂ ਦਾ ਜੇਤੂ ਹੈ, ਟਰੈਕਟਰਾਂ ਦਾ ਜੇਤੂ ਹੈ, ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਰਣੀਕਾ ਵਾਲਾ ਟੇਢਾ ਟੇਢਾ ਵੇਖਦਾ, ਪਰ ਦੂਜੇ ਪਾਸੇ ਮੁਕਾਬਲਾ ਵੀਰਾ ਸਰਹਾਰੀ ਵਾਲਾ ਟਰਾਈ ਕਰ ਰਿਹਾ ਤੇ ਨੰਬਰ ਰੇਡਰ ਦਾ। ਆ ਚੱਲਿਆ ਭੂਰੀ ਉਹ ਬੂਲੇ ਨੰਗਲ ਵਾਲਾ ਸਵਰਨਿਆ ਖੇਡ ਕਹਾਣੀ।
ਆਓ ਸਾਹਮਣੇ ਕਹਿੰਦੇ ਬੂਰੀ ਆ ਭੂਰੇ ਨੰਗਲ ਦੀ ਧਰਤੀ ਦਾ ਮੇਰੇ ਮਿੱਤਰੋ। ਆਹ ਮੁੰਡਾ ਵੀ ਅੰਬਰਸਰੀਆ ਮੇਰੇ ਵੀਰੋ ਇਸ ਸਮੇਂ ਪੁੱਜਾ Australia ਦੀ ਧਰਤੀ ਤੇ ਐਡੀਲੇਡ ਸ਼ਹਿਰ ਦੇ ਵਿੱਚ ਮੇਰੇ ਵੀਰੋ। ਅੱਜ ਸੱਤੀ ਦੀਆਂ ਸਿੱਖ ਖੇਡਾਂ ਤੇ ਟੌਪ ਦੀਆਂ ਕਬੱਡੀਆਂ ਪਾਉਣ ਲਈ ਆਹ ਮੁੰਡਾ ਪੰਜਾਬ ਦੇ ਕਬੱਡੀ ਕੱਪਾਂ ਤੇ ਵੀ ਬੱਲੇ ਬੱਲੇ ਕਰਵਾਉਂਦਾ ਹੈ। ਜਦੋਂ ਉਧਰ ਖੇਡਦਾ, ਜਦੋਂ ਕੈਨੇਡਾ ਖੇਡਦਾ ਉੱਥੇ ਵੀ ਬੱਲੇ ਬੱਲੇ, ਔਰ ਜਦੋਂ Australia ਖੇਡਦਾ ਇੱਥੇ ਵੀ ਬੱਲੇ ਬੱਲੇ। ਪਰ ਸਾਹਮਣੇ ਦੇਖ ਸੰਧੂਆ ਮਾਲੇ ਵਾਲਾ ਉਹ ਪਾਲ ਕਬੱਡੀ ਪਾਉਂਦਾ ਹੋਇਆ।
ਤੇ ਪਾਲ ਕਹਿੰਦੇ ਮਾਲੇ ਵਾਲਾ ਕਹਿਰਾ ਜਿਹਾ ਸਰੀਰ ਹੈ ਮੁੰਡੇ ਦਾ, ਪੈਰਾਂ ਦੇ ਵਿੱਚ ਭੁਚਾਲ ਸਹਿਕਦੇ ਨੇ ਕਬੱਡੀ ਪਾਉਣ ਦੇ ਲਈ। ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਅਮਨ ਹੈ, ਪਰ ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਚਾਲ ਓਏ ਆਲਮਗੀਰੀਏ ਪਾ ਕਬੱਡੀ ਲੁਧਿਆਣੇ ਵਾਲਾ, ਕਿ ਹੋਇਆ ਕਿ ਜੇ ਕੁੜੀਏ ਤੂੰ ਦਿੱਲੀ ਸ਼ਹਿਰ ਦੀ, ਮੈਂ ਵੀ ਜੱਟ ਲੁਧਿਆਣੇ ਦਾ। ਕਬੱਡੀ ਪਾਉਣ ਦੇ ਲਈ ਫੇਰ ਮੱਥਾ ਟੇਕਿਆ, ਧਾਵੀ ਨੇ ਹੱਥ ਜੋੜੇ, ਮੁੰਡਾ ਚੱਲਿਆ ਕਬੱਡੀਆਂ ਪਾਉਣ ਲੋਕੋ। ਤੇ ਦੂਜੇ ਪਾਸੇ ਚਾਰ ਖੜੇ ਨੇ ਵੈਸਟਰਨ ਖਾਲਸਾ ਕਬੱਡੀ ਕਲੱਬ ਸਿਡਨੀ ਦੇ। ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿਦਾਂ ਦਾ ਹੋਣਾ ਸਮਾਂ ਦੱਸੂਗਾ। ਤੇ ਮੁੰਡਾ ਝੁਕਿਆ, ਐ ਨਹੀਂ ਝੁਕਿਆ ਕਿ ਮੈਂ ਇਨ ਮੰਨ ਗਿਆ, ਝੁਕਿਆ ਕਿ ਕੋਈ ਬੇਬੇ ਦਾ ਸ਼ਕੀਨ ਪੁੱਤ ਲੱਤੀ ਨਾ ਲੱਗ ਜੇ। ਚਾਰ ਹੈ ਆਹ ਸ਼ੂਸ਼ਕ ਵਾਲਾ ਫੂਲਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਨੰਬਰ ਜਿਹੜਾ ਰੇਡਰ ਦਾ, ਪਹਿਲਵਾਨਾਂ ਦੇ ਪੁੱਤ ਦਾ ਯਸ਼ਨ ਆਲਮਗੀਰੀਏ ਦਾ, ਗੱਜਣ ਡੇਰੇ ਬਾਬੇ ਨਾਨਕ ਦਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵੱਧ ਗਿਆ। ਸਵਰਨਿਆ ਖੇਡ ਕਹਾਣੀ।
ਆਹ ਕਹਿੰਦੇ ਗੱਜਣ ਆ ਗਿਆ ਡੇਰੇ ਬਾਬੇ ਨਾਨਕ ਦੀ ਧਰਤੀ ਦਾ। ਉਧਰ ਸਾਡਾ ਵੀਰ ਸੁੱਖਾ ਪੰਜਾਬ ਮੋਟਰ ਵਾਲਾ ਵਿਸ਼ੇਸ਼ ਤੌਰ ਤੇ ਪੁੱਜਿਆ ਅੱਜ ਦੀਆਂ ਸਿੱਖ ਖੇਡਾਂ ਲਈ ਬਹੁਤ ਵੱਡਾ ਰੋਲ। ਬ੍ਰੈਂਬੈਕ ਦੀ ਟੀਮ ਦਾ ਜਿਹੜਾ ਵੀ ਜਾਫੀ ਤਿੰਨ ਜੱਫੇ ਲਾਵੇਗਾ ਉਹਦੇ ਲਈ ਤਿੰਨ ਸੌ ਡਾਲਰ ਦੇ ਵੱਡੇ ਮਾਣ ਸੁੱਖਾ ਪੰਜਾਬ ਮੋਟਰ ਵਾਲਾ ਸਾਡਾ ਭਰਾ ਉਹਨਾਂ ਵੱਲੋਂ ਦਿੱਤੇ ਜਾਣਗੇ। ਇੰਦਰ ਮੰਗਟ ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ ਆਪਣੀ ਟੀਮ ਦੇ ਨਾਲ, ਉਹਦਾ ਵੀ ਧੰਨਵਾਦ। ਔਰ ਸਾਹਮਣੇ ਕਬੱਡੀ ਪਾਉਣ ਦੇ ਲਈ ਨਿਰਮਲ ਆ ਲੋਪੋਕੇ ਵਾਲਾ ਵਧਿਆ ਹੋਇਆ।
ਆਓ ਕਹਿੰਦੇ ਨਿਰਮਲ ਲੋਪੋਕੇ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵੱਧ ਚੁੱਕੇ ਹੈ। ਸ਼ੂਸ਼ਕ ਵਾਲਾ ਫੂਲਾ ਟੇਢਾ ਟੇਢਾ ਵੇਖਦਾ ਹੈ, ਕੌਂਕਿਆਂ ਵਾਲਾ ਮੋਟਾ ਤੇ ਰਾਜੂ ਸੁੱਖਾ ਪਿੰਡਰ ਮੇਰੇ ਵੀਰੋ। ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ। ਆਓ ਪੋਲਾ ਜਿਹਾ ਟੱਚ ਮਾਰਿਆ ਤੇ ਨੰਬਰ ਆਪਣੀ ਟੀਮ ਲਈ ਜੋੜ ਦਿੱਤਾ। ਚਲੋ ਇਹ ਗੱਭਰੂਆ ਪਾ ਕਬੱਡੀ ਸੁੱਖਾ ਜਿਉਣ ਵਾਲੇ ਦੀ ਧਰਤੀ ਦਾ।
ਉਧਰ ਜਿਉਣ ਵਾਲੇ ਦੀ ਧਰਤੀ ਦਾ ਸੁੱਖਾ ਕਬੱਡੀ ਪਾ ਰਿਹਾ ਇੱਕ ਕੰਨੀ ਤੇ ਕਾਜੂ ਹੈ ਰਣੀਕਾ ਦੀ ਧਰਤੀ ਦਾ। ਦੋ ਨੰਬਰ ਤੇ ਵਿੱਕੀ ਸੁਖਦੌਲਤ ਵਾਲਾ ਲਵੀ ਰਣੀਕਿਆ ਵਾਲਿਆ ਤਿੰਨ ਸੌ ਡਾਲਰ ਹੈ ਸੁੱਖੇ ਪੰਜਾਬ ਮੋਟਰ ਵਾਲੇ ਵੱਲੋਂ। ਸਰਹਾਲੀ ਦੀ ਧਰਤੀ ਦਾ ਵੀਰਾ ਮੇਰੇ ਵੀਰੋ ਹਰੀਕੇ ਪੱਤਣ ਦੇ ਲਾਗਿਓਂ ਪੁੱਜਿਆ ਹੋਇਆ। ਨਾਲ ਉਸ ਸਮੇਂ ਅਮਨ ਟਿੱਬੇ ਵਾਲਾ ਚਾਰ ਚੋਟੀ ਦੇ ਜਾਫੀ ਹੈ, ਪਰ ਸਾਹਮਣੇ ਭੂਰੀ ਬੂਰੇ ਨੰਗਲ ਵਾਲਾ ਇਸ ਸਮੇਂ ਕਬੱਡੀ ਪਾ ਰਿਹਾ। ਇੱਕ ਬੰਨੇ ਸੁੱਖਾ ਭਿੰਡਰਾਂ ਵਾਲਾ ਔਰ ਦੂਸਰੇ ਬੰਨੇ ਮੋਟਾ ਕੌਂਕਿਆਂ ਵਾਲਾ, ਨਾਲ ਰਾਜੂ ਹੈ ਸ਼ਾਹਪੁਰ ਦੀ ਧਰਤੀ ਦਾ ਤੇ ਆ ਸੂਸਕ ਪਿੰਡ ਵਾਲਾ ਫੂਲਾ। ਉਹ ਫਿਰੋਜ਼ਪੁਰੀਆ ਮੁੰਡਾ ਦੇਖਦੇ ਆ ਕਰਾਊ ਕਮਾਲ, ਫੜਿਆ ਗੁੱਟ, ਫੜਿਆ ਗਿੱਟਾ, ਵੱਜੀ ਕੈਂਚੀ, ਹੁੰਦੀ ਬੱਲੇ ਬੱਲੇ।
ਏ ਲਲਕਰਾ ਹੋ ਤਾਰੀ ਹੋ ਬੱਲੇ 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 ਬੱਲੇ, ਬਾਜੋ ਏ ਬਾਜੋ ਏ ਬਾਜੋ ਏ, ਹੂਟਰ ਵੱਜਣ ਵਾਲਾ ਇਹ ਆ ਭੂਰੀ ਬੂਲੇ ਨੰਗਲ ਵਾਲਾ ਨੰਬਰ ਆਪਣੀ ਟੀਮ ਲਈ ਜੋੜ ਗਿਆ। ਆਓ ਚੱਲਿਆ ਬਰਾੜ ਸਾਹਿਬ, ਸਰਪੰਚਾਂ ਦਾ ਪੁੱਤ ਤੇ ਨੰਬਰਦਾਰਾਂ ਦਾ ਮੁੰਡਾ, ਇਹ ਗੱਡੀਆਂ ਦਾ ਜੇਤੂ ਹੈ, ਇਹ ਕੈਨੇਡਾ ਦੇ ਕਬੱਡੀ ਕੱਪ ਦਾ ਬੈਸਟ ਰਿਹਾ। ਪਰ ਦੂਜੇ ਪਾਸੇ ਅਮਨ ਟਰਾਈ ਕਰਦਾ ਹੋਇਆ ਤੇ ਨੰਬਰ ਰੇਡਰ ਦਾ। ਇਹਨੂੰ ਕੌਣ ਰੋਕੂਗਾ? ਇਹ ਅੱਜ ਰੁਕਣ ਦੇ ਮੂਡ 'ਚ ਨਹੀਂ ਉਸ ਵਰਨਿਆ, ਆ ਰੁਕਣ ਦੇ ਮੂਡ 'ਚ ਨਹੀਂ ਆਲਮਗੀਰੀਆ। ਛੇੜ ਕਹਾਣੀ।
ਅੱਜ ਰੋਕਣ ਦੇ ਮੂਡ ਚ ਨਹੀਂ ਉਹ ਆਲਮਗੀਰੀਆ ਲੁਧਿਆਣੇ ਵਾਲਾ ਮੇਰੇ ਵੀਰੋ ਸਿਕੰਦਰ ਪਹਿਲਵਾਨ ਦਾ ਪੋਤਾ, ਸੁਖਵਿੰਦਰ ਸਿੰਘ ਗਰੇਵਾਲ ਦਾ ਪੁੱਤ ਮੇਰੇ ਵੀਰੋ ਆਹ ਪੰਜਾਬ ਦੀ ਧਰਤੀ ਤੇ ਬਹੁਤ ਤਕੜਾ ਖੇਡ ਕੇ ਆਇਆ। ਅੱਜ ਦੇਖਦੇ ਵੀ Australia ਦੇ ਐਡੀਲੇਡ ਸ਼ਹਿਰ ਵਿੱਚ ਕਿੱਦਾਂ ਦੀਆਂ ਪਾਉਂਦਾ। ਆਓ ਕਹਿੰਦੇ ਕੌਣ ਰੋਕੂ ਦੇਖਦੇ ਆ, ਪਰ ਸਾਹਮਣੇ ਖਰੇ ਤੋਂ ਖਰੇ ਪੁੱਜੇ ਹੋਏ ਆ ਆਹ ਮੋਟਾ ਕੌਕਿਆਂ ਵਾਲਾ। ਹੁਣ ਦੇਖਾਂਗੇ ਵੱਜ ਗਈ ਧੌਲ ਤੇ ਨੰਬਰ ਮੇਰੇ ਵੀਰੋ ਜਸ਼ਨ ਦੇ ਹਿੱਸੇ ਹੈ। ਉਧਰ ਸੁੱਖਾ ਪੰਜਾਬ ਮੋਟਰ ਵਾਲਾ ਕਹਿੰਦਾ ਬੈਂਕ ਬੈਂਕ ਦੀ ਟੀਮ ਦਾ ਜਿਹੜਾ ਵੀ ਜਾਫੀ ਤਿੰਨ ਜੱਫੇ ਲਾਵੇਗਾ ਹੁਣ ਤਿੰਨ ਸੌ ਦੀ ਚਾਰ ਸੌ ਡਾਲਰ ਦਿੱਤਾ ਜਾਊ ਸੰਧੂਆ।
ਆਓ ਚਾਰ ਸੌ ਡਾਲਰ ਤਿੰਨ ਜੱਫੇ ਲਾਉਣ ਵਾਲੇ ਖਿਡਾਰੀ ਨੂੰ ਬ੍ਰਿਮਬੈਂਕ ਦੀ ਟੀਮ ਦੇ। ਆਓ ਇੱਕ ਪਾਸੇ ਸਰਹਾਲੀ ਵਾਲਾ ਵੀਰਾ, ਪਰ ਡਬਲ ਟੱਚ ਦਾ ਇਸ਼ਾਰਾ ਤੇ ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਨਿਰਮਲ ਲੋਪੋਕੇ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ, ਉੱਚਾ ਲੰਮਾ ਕੱਦ ਹੈ, ਕੌਡੀ ਦੇ ਵਿੱਚ ਕੱਦ ਵੱਡਾ ਮੁੰਡੇ ਦਾ ਤੇ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵੱਧ ਗਿਆ। ਤੇ ਦੂਜੇ ਪਾਸੇ ਵੇਖਾਂਗੇ ਸੁੱਖੇ ਵਰਗੇ ਲੱਗੇ ਹੋਏ ਆ, ਸੁੱਖਾ ਭਿੰਡਰ ਹੈ, ਪਰਲੇ ਪਾਸੇ ਰਾਜੂ ਆ ਤੇ ਨਾਲ ਕਹਿੰਦੇ ਮੇਰੇ ਵੀਰੋ ਕੌਂਕਿਆਂ ਵਾਲਾ ਮੋਟਾ ਤੇ ਨਾਲ ਸੁੱਖਾ ਸ਼ੂਸ਼ਕ ਵਾਲਾ। ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿਦਾਂ ਦਾ ਹੋਣਾ ਸਮਾਂ ਦੱਸੂਗਾ। ਪਾਈ ਹੋਈ ਕਬੱਡੀ, ਹੱਟ ਪਿੱਛੇ ਕਹਿੰਦਾ ਫੇਰ ਮਿਲਾਂਗੇ। ਨੰਬਰ ਰੇਡਰ ਦੇ ਕਬਜ਼ੇ ਦੇ। ਚੱਲ ਓਏ ਗੱਜਣਾ, ਪਾ ਕਬੱਡੀ, ਡੇਰੇ ਬਾਬੇ ਨਾਨਕ ਦੀ ਧਰਤੀ ਦਾ ਗੱਜਣ ਹੈ, ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਰਣੀਕਾ ਵਾਲਾ ਕਾਜੂ ਟੇਢਾ ਟੇਢਾ ਵੇਖਦਾ ਮੁੰਡੇ ਵੱਲ, ਜਦੋਂ ਜੱਫਾ ਲੱਗਦਾ ਦਰਸ਼ਕ ਤਾੜੀਆਂ ਦੇ ਨਾਲ ਪੋਲਾ ਪੋਲਾ ਲਲਕਰਾ ਛੱਡਦੇ ਐ, ਉਹ ਵੱਖਰਾ ਜਿਹਾ ਮਾਹੌਲ ਹੁੰਦਾ। ਇੱਕ ਪਾਸੇ ਅਮਨ ਟਿੱਬੇ ਵਾਲਾ ਤੇ ਦੂਜੇ ਪਾਸੇ ਡੇਰਾ ਬਾਬਾ ਨਾਨਕ ਦੀ ਧਰਤੀ ਦਾ ਗੱਜਣ ਅਮਨ ਨੇ ਜੱਫਾ ਲਾ ਕੇ ਨੰਬਰ ਆਪਣੀ ਟੀਮ ਲਈ ਜੋੜ ਦਿੱਤਾ। ਆਓ ਚੱਲਿਆ ਸਮਾਧ ਭਾਈ ਦੀ ਧਰਤੀ ਦਾ ਸ਼ੇਰ ਕਾਣੀ, ਛਾਤੀ ਦੇ ਦਿਲ ਦੇ ਉੱਪਰ ਪੰਜਾਬ ਦਾ ਨਕਸ਼ਾ ਛਾਪਿਆ ਮੁੰਡੇ ਦੇ। ਕਰਦੇ ਗੱਲ ਕਿਰਾ।
ਤੇ ਪੰਜਾਬ ਦੇ ਨਕਸ਼ੇ ਦੇ ਵਿੱਚ ਮੇਰੇ ਵੀ ਆਪਣੇ ਮਾਤਾ ਪਿਤਾ ਦਾ ਨਾਂ ਖਣਵਾਇਆ, ਇੱਕ ਪਿਆਰ ਹੈ ਮੇਰੇ ਵੀਰੋ। ਇਹ ਹੈ ਕਾਕਾ ਮੇਰੇ ਵੀਰੋ, ਸਮੇਂ ਸਮਾਧ ਭਾਈ ਪੈਂਦਾ ਹੈ। ਨੌਜਵਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀ ਤਿਆਰ ਹੈ। ਆਓ ਚਾਰਾਂ ਤੋਂ ਦੇਖਾਂਗੇ ਭਿੰਡਰਾਂ ਵਾਲਾ ਸੁੱਖਾ, ਪਰ ਇੱਧਰ ਮੱਖਣ ਭੰਡਾਲ ਜੀ ਵਿਸ਼ੇਸ਼ ਤੌਰ ਤੇ ਆਹ ਕੈਨੇਡਾ ਤੋਂ ਪੁੱਜੇ ਹੋਇਆ, ਬਹੁਤ ਸੋਹਣੇ ਫੈਸਲੇ ਕਰਦੇ ਆ। ਮਦਨ ਗੋਪਾਲ ਮੱਧੂ ਜੀ ਹੈ ਔਰ ਦੂਸਰੇ ਬੰਨੇ ਮੰਦਰ ਜੀ ਗਾਲਾ ਵਾਲੇ ਮੱਲੀ ਸਾਹਿਬ ਔਰ ਕੇ ਐਸ ਨਿੰਨੀ ਕੋਚ ਵਿਸ਼ੇਸ਼ ਤੌਰ ਤੇ ਪੁੱਜਿਆ। ਧੰਨਵਾਦ ਲੱਕੀ ਸਿੱਧਵਾ। ਉਧਰ ਅਗਲੀਆਂ ਟੀਮਾਂ ਸ਼ੇਰੇ ਪੰਜਾਬ ਕਬੱਡੀ ਕਲੱਬ ਕੈਨਬਰਾ ਤੇ ਮੈਲਬੌਰਨ ਕਬੱਡੀ ਅਕੈਡਮੀ, ਉਹ ਟੀਮਾਂ ਪੁੱਜਣਗੀਆਂ। ਲਓ ਸਾਹਮਣੇ ਵੇਖੋ।
ਰਣੀ ਗਿਆ ਵਾਲਾ ਆ, ਰਣੀ ਗਿਆ ਵਾਲਾ ਕਾਜੂ ਮੇਰੇ ਵੀਰੋ। ਬਈ ਵਾਹ, ਇਹਨੂੰ ਕਹਿੰਦੇ ਨੇ ਕਿ ਆ ਜਾ ਢੋਲਣਾ ਲਹਾਰ ਮੁੰਡਾ ਬਣ ਕੇ ਓਏ, ਤੱਕਲੇ ਨੂੰ ਬਲ ਪੈ ਗਿਆ। ਔਰ ਰਣੀ ਗਿਆ ਵਾਲਾ ਕਾਜੂ ਜੱਫਾ ਤਕੜਾ ਲਾ ਗਿਆ।
ਹਾਂਜੀ, ਥੋੜੀ ਸੱਟ ਵੱਜ ਗਿਆ, ਬੇਨਤੀ ਹੈ ਡਾਕਟਰ ਸਾਹਿਬਾਨ ਮੈਡੀਕਲ ਦੇ ਲਈ ਗਰਾਊਂਡ ਵਿੱਚ ਆਉਣਗੇ। ਕਾਜੂ ਦੇ ਥੋੜੀ ਸਿਰ 'ਚ ਸੱਟ ਵੱਜੀ ਹੈ, ਸਾਡੇ ਡਾਕਟਰ ਸਾਹਿਬਾਨ ਪਲੀਜ਼ ਜ਼ਰੂਰ ਆਉਣਗੇ। ਸੁੱਖੇ ਦੇ ਵੀ ਮੈਨੂੰ ਲੱਗਦਾ ਥੋੜੀ ਸੱਟ ਹੈ, ਸੱਚੇ ਪਾਤਸ਼ਾਹ ਮਿਹਰ ਕਰੇ। ਡਾਕਟਰ ਸਾਹਿਬ,
ਸਾਡੇ ਡਾਕਟਰ ਸਾਹਿਬਾਨ ਕਿਰਪਾ ਕਰਕੇ।
ਅਗਲੀਆਂ ਟੀਮਾਂ ਸ਼ੇਰੇ ਪੰਜਾਬ ਸਪੋਰਟਸ ਕਲੱਬ ਕੈਨਬਰਾ ਤੇ ਮੈਲਬੌਰਨ ਕਬੱਡੀ ਅਕੈਡਮੀ, ਅਗਲਾ ਮੈਚ ਖੇਡਣ ਲਈ ਦੋਵੇਂ ਟੀਮਾਂ ਤਿਆਰ ਰਹਿਣਗੀਆਂ। ਜੇ ਡਾਕਟਰ ਸਾਹਿਬਾਨ ਹੋਣ ਪਲੀਜ਼ ਜ਼ਰੂਰ ਆਉਣਗੇ। ਬੇਨਤੀ ਹੈ ਸਾਡੇ ਪ੍ਰਧਾਨ ਜੀ ਸਰਦਾਰ ਬਲਵੰਤ ਸਿੰਘ ਜੀ।
ਹਰਮਨ।